ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਲੈ ਕੇ ਆਏ ਆ ਇੱਕ, ਜਿਹੜਾ ਆਪਾਂ tessera sanitaria ਹੈ, ਉਹ ਕਿਵੇਂ ਆਪਾਂ ਅਪਲਾਈ ਕਰ ਸਕਦੇ, ਠੀਕ ਹੈ ਜੀ, ਕਿੱਦਾਂ ਉਹਦੀ ਅਪਾਇੰਟਮੈਂਟ ਕੱਢ ਸਕਦੇ। ਵੀਡੀਓ ਦੇਖਿਓ, ਜੇ ਚੰਗੀ ਲੱਗੀ ਕੋਈ ਜਾਣਕਾਰੀ ਵਾਲੀ ਵੀਡੀਓ ਤਾਂ ਸ਼ੇਅਰ ਕਰ ਦਿਆ ਕਰੋ ਆਪਣੇ ਮਿੱਤਰਾਂ ਨਾਲ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਇੱਦਾਂ ਹੀ ਕੰਮ ਵਾਲੀਆਂ italy ਦੇ ਪੇਪਰਾਂ ਪ੍ਰਤੀ ਜਾਂ ਹੋਰ ਕੋਈ ਵੀ ਅਪਡੇਟ ਚੈਨਲ ਤੇ ਆਉਂਦੀ ਰਹੂਗੀ। ਵੀਡੀਓ ਨਾਲ ਜੋੜਨ ਲੱਗਿਆ ਮੈਂ, ਚੈੱਕ ਕਰ ਲਿਓ ਤੁਸੀਂ ਕਿੱਦਾਂ ਅਪਾਇੰਟਮੈਂਟ ਲੈਣੀ ਹੈ, ਕਿੱਦਾਂ ਆਪਣਾ ਜ਼ੋਨਾ ਸਿਲੈਕਟ ਕਰਨਾ, ਸਾਰਾ ਉਹਦੇ ਵਿੱਚ ਪਾਇਆ ਵਾ। ਓਕੇ, ਧੰਨਵਾਦ ਜੀ।
ਮਿੱਤਰੋ, ਪਹਿਲਾਂ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਨਾ ਉੱਪਰਲਾ ਜਿਹੜਾ ਆਹ prenotami iCloud, ਠੀਕ ਹੈ ਜੀ। ਤੇ ਉਹ ਤੋਂ ਬਾਅਦ ਤੁਸੀਂ ਸੈਕਿੰਡ ਆਪਸ਼ਨ ਚੂਜ਼ ਕਰਨੀ, basta code ਵਾਲੀ, ਠੀਕ ਹੈ, ਇਹ ਹੋ ਗਿਆ। ਉਹ ਤੋਂ ਬਾਅਦ ਤੁਸੀਂ ਆਹ ਦੇਖੋ, ਮੈਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ, ਇਹ ਆਹ ਆਪਸ਼ਨ, ਠੀਕ ਹੈ, ਤੁਸੀਂ ਇਹ ਸਿਲੈਕਟ ਕਰਨੀ ਹੈ। ਉਹ ਤੋਂ ਬਾਅਦ ਇੱਥੇ ਤੁਸੀਂ ਆਪਣੀ ਈਮੇਲ ਪਾ ਸਕਦੇ ਜਾਂ ਆਪਣਾ ਨੰਬਰ, ਠੀਕ ਹੈ। ਤੁਸੀਂ ਇੱਥੇ ਆਪਣਾ ਨੰਬਰ ਪਾ ਦੇਣਾ ਜਿਹੜਾ ਤੁਹਾਡਾ italy ਵਾਲਾ ਚੱਲਦਾ ਹੈ। ਇਹ ਨੰਬਰ ਤਾਂ ਪਾਉਣਾ, ਇਹਦੇ 'ਤੇ ਸਿਰਫ ਇੱਕ ਕਨਫਰਮੇਸ਼ਨ ਕੋਡ ਆਉਣਾ ਹੈ ਵੀ ਹਾਂ ਤੁਸੀਂ। ਉਹ ਤੋਂ ਬਾਅਦ ਤੁਸੀਂ ਇੱਥੇ ਸਿਲੈਕਟ ਕਰਨਾ ਦੂਜੇ ਨੰਬਰ 'ਤੇ ਆਪਣਾ ਜੋ ਵੀ, ਜਿੱਦਾਂ ਬੈਰਗਮੋ, ਠੀਕ ਹੈ ਜੀ। ਮੰਨ ਲਓ ਕੋਈ ਬਰੇਸ਼ੀਆ ਵਾਲਾ ਹੈ, ਕੋਈ milan ਵਾਲਾ, ਕਿਤੇ ਵੀ। ਉਹ ਤੋਂ ਬਾਅਦ ਇਹਨਾਂ ਨੇ ਕਹਿਣਾ ਵੀ ਦੱਸੋ ਤੁਸੀਂ ਕਿੱਥੇ, ਮਤਲਬ ਕਿਹੜੇ ਉੱਥੇ ਜਿਹੜਾ ਤੁਹਾਨੂੰ ਨੇੜੇ ਲੱਗਦਾ। ਆਜ਼ਲ ਵਾਲਿਆਂ ਦਾ ਆਫਿਸ ਹੋ ਗਿਆ, ਜਿੱਦਾਂ ਮੈਨੂੰ ਰੋਮਾਨੋ ਲੱਗਦਾ ਜਾਂ ਮਾਰਤੀਨੈਂਗੋ ਲੱਗਦਾ, ਮੈਂ ਮੰਨ ਲਓ ਰੋਮਾਨੋ ਸਿਲੈਕਟ ਕਰ ਲਿਆ, ਰੋਮਾਨੋ ਦੀ ਲੰਬਰਦੀਆ। ਆਹ ਦੇਖੋ, ਇੱਥੇ ਰੋਮਾਨੋ ਸਿਲੈਕਟ ਕਰ ਲਿਆ। ਉਹ ਤੋਂ ਬਾਅਦ ਤੁਸੀਂ ਅੱਗੇ ਵਾਲਾ ਕਲਿੱਕ ਕਰ ਦੇਣਾ। ਇਹਨਾਂ ਨੇ ਪੁੱਛਣਾ ਵੀ ਤੁਸੀਂ ਕਿਹੜੀ ਸਰਵਿਸ, ਕਿਆ, ਕਾਹਦੇ ਵਾਸਤੇ ਅਪਾਇੰਟਮੈਂਟ ਲੈਣੀ ਹੈ। ਆਹ ਦੇਖੋ, ਇਹਦੇ ਵਿੱਚ ਸਾਰੇ ਲਿਖੇ ਹੋਏ, tessera sanitaria, ਹੋਰ ਵੀ ਮੈਡੀਕੋ ਦੀਆਂ ਉਹ ਹੈ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਤੁਸੀਂ ਆਹ ਡੇਟ ਸਿਲੈਕਟ ਕਰਨੀ ਫਿਰ। ਇਹ ਆਹ ਦੇਖੋ, ਇੱਧਰ ਆਹ ਡੇਟ ਆ ਗਈ। ਹੁਣ ਇੱਥੇ ਜਿਹੜੀ ਤਾਂ ਹਰੀ ਹੈ, ਸਮਝ ਲਓ ਇਹ ਡੇਟ ਅਵੇਲੇਬਲ ਹੈ। ਜਿੱਥੇ ਲਾਲ ਹੈ, ਉਹ ਡੇਟ ਨਹੀਂ ਅਵੇਲੇਬਲ, ਜਿੱਦਾਂ ਐਤਵਾਰ ਹੈ, ਉਹ ਕੋਈ ਹੋਰ, ਮਤਲਬ ਕੋਈ ਫੇਸਤੇ ਵਾਲਾ ਦਿਨ ਉੱਥੇ ਨਹੀਂ, ਹੈ ਨਾ। ਤੇ ਉਹ ਤੋਂ ਬਾਅਦ ਤੁਸੀਂ ਫੇਰ ਅੱਗੇ ਵਾਲਾ ਦੱਬ ਦੇਣਾ ਬਟਨ, ਫਿਰ ਥੱਲੇ ਆ ਜਾਣਾ ਓਰਾਰੀਓ ਟਾਈਮ, ਤੁਸੀਂ ਕਿੰਨੇ ਟਾਈਮ ਤੱਕ ਦੇ ਵਿੱਚ ਵਿੱਚ ਅਪਾਇੰਟਮੈਂਟ ਲੈਣੀ, ਮੰਨ ਲਓ 10 ਤੇ 10:30 ਦੇ ਵਿੱਚ ਵਿੱਚ, ਹੈ ਨਾ। ਤੇ ਆਹ ਦੇਖੋ, ਆ ਗਿਆ। ਇੰਨਾ ਤੁਹਾਡਾ ਕੋਡ ਨੰਬਰ ਹੋਊਗਾ, ਮੰਨ ਲਓ ਤੁਹਾਡਾ ਨੰਬਰ ਜਿਹੜਾ 4 ਮਿੰਟ ਤੋਂ ਪਹਿਲਾਂ ਪਹਿਲਾਂ, 5 ਮਿੰਟ ਤੋਂ ਪਹਿਲਾਂ ਤੁਸੀਂ ਕਨਫਰਮ ਕਰਨਾ, ਫਿਰ ਤੁਹਾਡੇ ਉਹਦੇ 'ਤੇ ਕਨਫਰਮੇਸ਼ਨ।